ਮੈਂ M P Singh, on air channel ਤੇ ਸੈਲਡ ਨਿਊਜ਼ ਚੈਨਲ ਤੋਂ। ਅੱਜ ਅਸੀਂ ਆਏ ਹਾਂ ਕੋਟਕਪੂਰਾ ਡਾਕਟਰ ਸੁਰਿੰਦਰ ਗੋਇਲ ਜੀ ਕੋਲ, ਔਰ ਜਿਨ੍ਹਾਂ ਦੇ ਹਸਪੀਟਲ ਦਾ ਨਾਮ Shree Shyam Hospital and Ultrasound Centre ਹੈ। ਸੋ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਤੁਹਾਡੇ ਹਸਪੀਟਲ ਦੀ ਸਭ ਤੋਂ ਪਹਿਲਾਂ ਲੋਕੇਸ਼ਨ ਕੀ ਹੈ, ਜੇ ਤੁਹਾਡੇ ਕੋਲ ਕੋਈ ਆਣਾ ਚਾਹੇ?
ਮੋਗਾ ਰੋਡ, ਕੋਟਕਪੂਰਾ ਜੀ।
ਮੋਗਾ ਰੋਡ, ਕੋਟਕਪੂਰਾ ਚ। ਡਾਕਟਰ ਸਾਹਿਬ, ਇੱਥੇ ਕੀ ਕੀ ਫੈਸਿਲਿਟੀਆਂ ਹੈਗੀਆਂ ਤੁਹਾਡੇ ਹਸਪੀਟਲ? ਪਹਿਲਾਂ ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਡਾਕਟਰ ਸੁਰਿੰਦਰ ਗੋਇਲ ਜੀ।
ਡਾਕਟਰ ਸਾਹਿਬ, ਤੁਸੀਂ ਕਾਹਦੇ ਡਾਕਟਰ ਹੋ, ਕਾਹਦੀ ਸਪੈਸ਼ਲਿਟੀ?
ਜਨਰਲ ਸਰਜਰੀ ਦਾ ਜੀ।
General surgery. ਅੱਛਾ ਡਾਕਟਰ ਸਾਹਿਬ, ਅਸੀਂ ਇਹ ਜਾਣਨਾ ਚਾਹਾਂਗੇ ਕਿ, ਇੱਕ ਸੈਕਿੰਡ ਚਲਦੀ। ਅੱਛਾ ਡਾਕਟਰ ਸਾਹਿਬ, ਤੁਸੀਂ ਜਨਰਲ ਸਰਜਰੀ ਕਰਦੇ ਹੋ ਜਿਹੜੀ, ਇਹ ਲੈਪਰੋਸਕੋਪਿਕ ਵਗੈਰਾ ਸਾਰੇ ਕਰਦੇ ਹੋ?
ਹਾਂਜੀ ਹਾਂਜੀ ਜੀ।
ਅੱਛਾ ਜੀ। ਡਾਕਟਰ ਸਾਹਿਬ, ਤੁਸੀਂ ਕਿਹੜੇ ਬੈਚ, ਕਿਹੜੀ ਈਅਰ ਚ ਸਰਜਰੀ ਕੀਤੀ ਸੀ?
ਚੁਰਾਸੀ, ਚੁਰਾਸੀ।
ਅੱਛਾ, ਕਿੰਨੇ ਸਾਲ ਦਾ ਐਕਸਪੀਰੀਅੰਸ ਹੈ?
ਚੁਰਾਸੀ ਤੋਂ ਬਾਅਦ ਮੈਂ ਪਚਾਨਵੇਂ ਕੰਪਲੀਟ ਕਰ ਲਈ ਸੀ ਜੀ, ਹੁਣ ਤੀਹ ਸਾਲ ਹੋ ਗਏ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਦੱਸੋ, ਸਾਡੀ ਨਾ ਇੱਕ ਵੈਨ ਜਾਂਦੀ ਹੈ ਪਿੰਡਾਂ ਦੇ ਵਿੱਚ, ਉਹਦੇ ਵਿੱਚ ਅਸੀਂ ਲੈਬ ਟੈਸਟ ਸਾਰੇ ਫ੍ਰੀ, ਬਾਇਓਕੈਮਿਸਟਰੀ ਟੈਸਟ, ਲੈਬ ਟੈਸਟ ਸਾਰੇ ਫ੍ਰੀ ਆਫ ਕਾਸਟ ਕਰਦੇ ਹਾਂ।
ਹਾਂਜੀ। ਹਾਂਜੀ।
ਉਹ ਪੂਅਰ ਪੇਸ਼ੈਂਟਸ ਹੁੰਦੇ ਨੇ, ਉਹ ਬੜੇ ਨੀਡੀ ਪੇਸ਼ੈਂਟਸ ਹੁੰਦੇ ਨੇ।
ਹਾਂਜੀ,
ਜੇ ਉਹ ਤੁਹਾਡੇ ਕੋਲ ਸਾਡੀ ਲੈਬ ਤੁਹਾਨੂੰ ਰੈਫਰ ਕਰੇ, ਡਿਸਕਾਊਂਟ ਕਾਰਡ ਦੇ ਕੇ ਭੇਜੇ, ਕੀ ਤੁਸੀਂ ਉਹਨਾਂ ਨੂੰ ਡਿਸਕਾਊਂਟ ਕਰੋਗੇ ਪੂਅਰ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿੰਨੇ ਪਰਸੈਂਟ ਡਿਸਕਾਊਂਟ ਅਨਾਉਂਸ ਕਰਦੇ ਹੋ?
ਉਹਨੂੰ ਵੀਹ ਪਰਸੈਂਟ ਡਿਸਕਾਊਂਟ ਕਰਦੇ ਜੀ।
ਬਿਊਟੀਫੁਲ, ਬਹੁਤ ਅੱਛਾ।
ਹਾਂਜੀ।
ਸੋ ਆਪਨੇ ਜਾਣਿਆ, ਵੀਹ ਪਰਸੈਂਟ ਡਿਸਕਾਊਂਟ ਅਨਾਉਂਸ ਕਰ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਦੱਸੋ, ਅੱਜ ਦੀ ਡੇਟ 'ਚ ਪੈਸਟੀਸਾਈਡਸ ਬਹੁਤ ਜ਼ਿਆਦਾ ਯੂਜ਼ ਕੀਤੇ ਜਾ ਰਹੇ ਨੇ, ਅਡਲਟਰੇਟਿਡ ਫੂਡ ਹੈ, ਸੋ ਇੰਨੇ ਕੁ ਮਤਲਬ ਗਲਤ ਪਾਸੇ ਆਪਣੀ ਯੰਗ ਜਨਰੇਸ਼ਨ ਨਿਕਲ ਚੁੱਕੀ ਹੈ, ਸੁੱਕੇ ਸਿੰਥੈਟਿਕ ਨਸ਼ਿਆਂ 'ਚ ਜਾ ਚੁੱਕੀ ਹੈ, ਉਹਦੇ ਬਾਰੇ ਤੁਸੀਂ ਕੋਈ ਪਬਲਿਕ ਨੂੰ ਮੈਸੇਜ ਔਰ ਪ੍ਰੀਵੈਂਸ਼ਨ ਕੁਝ ਦੱਸੋਗੇ?
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਉਹ ਤਾਂ ਹੈ ਹੀ ਜੀ, ਇਹਦਾ ਪੈਸਟੀਸਾਈਡ ਯੂਜ਼ ਹੀ ਨਹੀਂ ਕਰਨੀਆਂ ਚਾਹੀਦੀਆਂ ਜੀ, ਮਿਨੀਮਮ ਯੂਜ਼ ਕਰਨੀਆਂ ਚਾਹੀਦੀਆਂ ਨਾ। ਉਹਦਾ ਕਰ ਜਿੰਨਾ ਕੈਂਸਰ ਵੱਧ ਰਿਹਾ ਜਾਂ ਜਿੰਨੀਆਂ ਬਿਮਾਰੀਆਂ ਵੱਧ ਰਹੀਆਂ, ਬੇਸਿਕ ਆ ਪੈਸਟੀਸਾਈਡ ਜੀ, ਇਹਨਾਂ ਦਾ ਸਾਰਾ ਕੈਮੀਕਲ ਹੈਗੇ ਆ, ਉਹਨਾਂ ਨਾਲ ਹੀ ਕੈਂਸਰ ਬਣਦਾ, ਉਹਨਾਂ ਨਾਲ ਹੀ ਜਿਹੜੀ ਨੱਬੇ ਪਰਸੈਂਟ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹਨਾਂ ਰੂਟ ਕਾਜ਼ ਕੈਮੀਕਲ ਜੀ ਹੈਗੀਆਂ ਜੀ ਸਾਰੀਆਂ।
ਅੱਛਾ ਡਾਕਟਰ ਸਾਹਿਬ, ਉਹ ਤਾਂ ਗੱਲ ਠੀਕ ਹੈ, ਪਰ ਪਬਲਿਕ ਨੂੰ ਅਵੇਅਰਨੈਸ ਨਹੀਂ ਹੈਗੀ ਇਸ ਚੀਜ਼ ਦੀ, ਪਬਲਿਕ ਅਵੇਅਰ ਨਹੀਂ ਹੈਗੀ ਕਿ ਪੈਸਟੀਸਾਈਡ ਯੂਜ਼ ਹੋਇਆ ਹੋਇਆ ਹੈ।
ਹਾਂਜੀ।
ਉਹ ਦੇਖਦੇ ਆ ਕਿ ਅਮਰੂਦ ਵੱਡਾ ਹੈ, ਉਹਨਾਂ ਨੂੰ ਅੱਛਾ ਲੱਗਦਾ ਹੈ।
ਹਾਂਜੀ, ਹਾਂਜੀ। ਹਾਂਜੀ,
ਉਹ ਇਹ ਨਹੀਂ ਪਤਾ ਕਿ ਸਟੀਰੋਇਡਸ ਦੇ ਨਾਲ ਉਹਨੂੰ ਵੱਡਾ ਕੀਤਾ, ਪੈਸਟੀਸਾਈਡ ਨਾਲ ਕੀਤਾ ਗਿਆ।
ਹਾਂਜੀ, ਹਾਂਜੀ, ਹਾਂਜੀ।
ਸੋ ਉਸ ਚੀਜ਼ ਦੀ ਅਵੇਅਰਨੈਸ ਤੁਸੀਂ ਦੇਣ ਵਾਸਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਹਾਂਜੀ, ਹਾਂਜੀ। ਆਰਗੈਨਿਕ ਲੈਣਾ ਚਾਹੀਦਾ ਜੀ, ਹੁਣ ਇਹ ਹੈਗਾ।
ਆਰਗੈਨਿਕ ਹਰ ਕਿਸੇ ਦੀ ਪਾਕਟ ਤਾਂ ਬੀਅਰ ਨਹੀਂ ਕਰਦੀ।
ਹੂੰ। ਹਾਂਜੀ,
ਜਿਨ੍ਹਾਂ ਦੀ ਪਾਕਟ ਨਹੀਂ ਬੀਅਰ ਕਰਦੀ, ਉਹਨਾਂ ਵਾਸਤੇ ਕੋਈ ਪ੍ਰੀਕਾਸ਼ਨ ਦੱਸੋ ਡਾਕਟਰ ਸਾਹਿਬ।
ਪ੍ਰੀਕਾਸ਼ਨ ਦਾ ਹੋਰ ਤਾਂ ਕੀ ਕੀ ਕੀਤਾ ਜਾ ਸਕਦਾ ਜੀ, ਜਦੋਂ ਉਹਨੂੰ ਕੁਝ ਖਾਊਗਾ ਤਾਂ ਸਹੀ, ਉਹ ਨੈਚੁਰਲੀ ਸਾਰੇ ਪਾਸੇ ਹੀ ਹਾਲ ਹੈਗਾ।
ਸੋ ਅੱਜ ਦੀ ਡੇਟ ਦੇ ਵਿੱਚ ਅਸੀਂ ਗਵਰਨਮੈਂਟ ਨੂੰ ਹੀ ਮੈਸੇਜ ਦਵਾਂਗੇ ਕਿ ਗਵਰਨਮੈਂਟ ਕੋਈ ਸਟੈਪ ਇਹੋ ਜਿਹਾ ਲਵੇ ਕਿ ਪੈਸਟੀਸਾਈਡ ਘੱਟ ਤੋਂ ਘੱਟ ਯੂਜ਼ ਹੋ ਜਾਣ। ਅੱਛਾ ਡਾਕਟਰ ਸਾਹਿਬ, ਇੱਕ ਪਰਾਲੀ ਬੜੀ ਸਾੜੀ ਜਾ ਰਹੀ ਹੈ।
ਹਾਂਜੀ।
ਪਰਾ- ਪਰਾਲੀ ਸਾੜਨ ਤੇ ਵੀ ਬਾਡੀ ਤੇ ਬਹੁਤ ਇਫੈਕਟ ਹੁੰਦੇ ਨੇ, ਲੰਗਸ ਦਾ, ਬ੍ਰੌਂਕਾਈਟਿਸ ਦੇ ਜਿੰਨੇ ਵੀ ਇਫੈਕਟ ਹੈ, ਉਹਦੇ ਬਾਰੇ ਕੁਝ ਮੈਸੇਜ ਦਿਓ ਪਬਲਿਕ ਨੂੰ।
ਹਾਂਜੀ ਹਾਂਜੀ। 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 ਵੀ ਉਹ ਵੀ ਨਹੀਂ ਸਾੜਨੀ ਚਾਹੀਦੀ ਪਰਾਲੀ। ਪਰਾਲੀ ਨਾਲ ਇਹ ਹੈਗਾ, ਜਿਹੜੇ ਸਾਹ ਦੇ ਮਰੀਜ਼ ਹੈਗੇ ਆ, ਉਹਨਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਹੈ।
ਜੀ।
ਪੋਲਿਊਸ਼ਨ ਵੱਧਦੀ ਹੈ, ਪੋਲਿਊਸ਼ਨ ਨਾਲ ਸਾਰੀਆਂ ਬਿਮਾਰੀਆਂ ਅੱਗੇ ਵਧੀ ਜਾਂਦੀਆਂ, ਸਾਹ ਦੀਆਂ, ਹੋਰ ਦੀਆਂ ਸਾਰੀਆਂ।
ਜਿੰਨੀਆਂ ਵੀ ਰੈਸਪੀਰੇਟਰੀ ਪ੍ਰੋਬਲਮਸ ਹੈਗੀਆਂ, ਸਾਰੀਆਂ ਪਰਾਲੀ ਕਾਰਨ ਹੈ ਨਾ ਜੀ। ਇਹਦਾ ਜਿੰਨੀ ਐਲਰਜੀ ਹੋਈ ਜਾਂਦੀ ਹੈ, ਉਹਦਾ ਰੂਟ ਕਾਜ਼ ਸਾਰਾ ਇਹੀ ਹੈਗਾ, ਪਰਾਲੀ ਹੈਗੀ ਹੈ ਜੀ ਸਰ।
ਨਹੀਂ ਡਾਕਟਰ ਸਾਹਿਬ, ਇੱਕ ਕੁਐਸਚਨ ਹੋਰ ਪੁੱਛਣਾ ਚਾਹਾਂਗਾ।
ਹਾਂਜੀ ਹਾਂਜੀ।
ਦੇਖੋ, ਪਹਿਲੇ ਜ਼ਮਾਨੇ ਦੇ ਵਿੱਚ ਘਰ ਘਰ 'ਚ ਜਿਮ ਹੁੰਦਾ ਸੀ।
ਹਾਂਜੀ ਹਾਂਜੀ।
ਉਹ ਕਿਵੇਂ? ਬੰਦੇ ਨੇ ਸਵੇਰੇ ਉੱਠਣਾ, ਟਾਇਲਟ ਜਾਣਾ ਤੇ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੂਰ ਸੈਰ ਕਰਦਾ ਸੀ।
ਹਾਂਜੀ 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 ਹਾਂਜੀ।
ਲੇਡੀਜ਼ ਘਰ ਮਧਾਣੀਆਂ ਕਰਨੀਆਂ, ਚੱਕੀ ਚਲਾਣੀ, ਜੇ ਉਹ ਵਗੈਰਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਅੱਜ ਦੀ ਡੇਟ 'ਚ ਬੈੱਡਰੂਮ ਦੇ ਨਾਲ ਬਾਥਰੂਮ ਹੈ, ਟਾਇਲਟ ਹੈ, ਔਰ ਸਾਡੀ ਇਹ ਚੀਜ਼ ਇਫੈਕਟ ਨਹੀਂ ਕਰਦੀ?
ਹੂੰ ਹੂੰ ਬਿਲਕੁਲ ਬਿਲਕੁਲ ਜੀ, ਉਹ ਸਾਰਾ ਫਿਜ਼ੀਕਲ ਕਰਦੀ ਹੈ ਜੀ। ਫਿਜ਼ੀਕਲ ਐਕਟੀਵਿਟੀ ਜਿੰਨੀ ਵੀ ਕੁਝ ਹੋਈ ਜਾਂਦਾ, ਹੁਣ ਇਸ ਟਾਈਮ ਪੰਜਾਬ ਜਿਹੜਾ ਕੱਢਿਆ ਹੈਗਾ ਡਾਟਾ ਹੈਗਾ, ਉਹ ਵੀ ਦਸ ਪਰਸੈਂਟ ਤੇ ਹਾਈਪਰਟੈਂਸ਼ਨ ਹੈ, ਦਸ ਪਰਸੈਂਟ ਡਾਇਬਟੀਜ਼ ਹੈ ਪੰਜਾਬ ਦਾ ਜਿਹੜਾ ਹੈਗਾ, ਮਤਲਬ ਮੈਕਸਿਮਮ ਹੈ ਸਾਰੇ ਇੰਡੀਆ ਚੋਂ ਜਿਹੜਾ ਪੰਜਾਬ ਦਾ ਡਾਟਾ ਹੈਗਾ।
ਹਾਈਪਰਟੈਂਸ਼ਨ ਹੈ, ਬਿਲਕੁਲ ਹਾਂਜੀ ਜੀ ਜੀ।
ਉਹਦਾ ਰੀਜ਼ਨ ਇਹ ਹੈਗਾ ਵੀ ਜਿਹੜਾ ਲਾਈਫ ਸਟਾਈਲ ਹੈਗਾ, ਉਹ ਸੈਡੈਂਟਰੀ ਲਾਈਫ ਸਟਾਈਲ ਹੋ ਗਿਆ ਹੈਗਾ। ਬੰਦਾ ਕੋਈ ਸਵੇਰੇ ਕੋਈ ਸੈਰ ਨਹੀਂ ਕਰਦਾ, ਕੁਝ ਨਹੀਂ ਕਰਦਾ ਹੈਗਾ, ਕਿਤੇ ਉਹਦੀ ਮੂਵਮੈਂਟ ਨਹੀਂ ਹੈਗੀ, ਕਿਤੇ ਵੀ ਜਾਣਾ ਨਹੀਂ, ਵਹੀਕਲ ਤੇ ਜਾਣਾ ਹੈਗਾ, ਪੈਦਲ ਜਾਣਾ ਨਹੀਂ ਕਿਤੇ। ਉਹਦੇ ਕਰਕੇ ਸਾਰੀ ਇਹ ਪ੍ਰੋਬਲਮ, ਓਬੈਸਿਟੀ ਵਧੀ ਜਾਂਦੀ ਹੈ, ਓਬੈਸਿਟੀ ਵਧੀ ਜਾਂਦੀ ਹੈ, ਪ੍ਰੋਬਲਮ ਵਧੀ ਜਾਂਦੀ ਹੈਗੀ।
ਸਰ, ਓਬੈਸਿਟੀ ਮਾਈਨਸ ਕਰਨ ਵਾਸਤੇ ਕੋਈ ਇਸ ਤੋਂ ਇਲਾਵਾ ਹੋਰ ਕੋਈ ਸਿਸਟਮ ਹੈ ਕਿ ਪਬਲਿਕ ਓਬੈਸਿਟੀ?
ਦੋ ਹੀ ਚੀਜ਼ਾਂ ਨੇ ਜੀ ਓਬੈਸਿਟੀ ਦਾ। ਆਪਾਂ ਇਹੀ ਹੈ ਜਿਆਦਾ ਇੱਕ ਤਾਂ ਐਕਸਰਸਾਈਜ਼ ਨਾਲ ਆਪਾਂ, ਠੀਕ ਹੈ ਨਾ ਜੀ, ਫਿਜ਼ੀਕਲ ਐਕਸਰਸਾਈਜ਼ ਨਾਲ ਜਾਂ ਹੋਰ ਇਹਦੇ ਨਾਲ ਘਟਾ ਸਕਦੇ। ਦੂਜਾ ਆਪਾਂ ਖਾਣ ਪੀਣ ਤੇ ਕੰਟਰੋਲ ਕਰਨਾ ਚਾਹੀਦਾ ਹੈਗਾ ਆਪਾਂ ਨੂੰ। ਫੈਟੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਜਿੰਨੀਆਂ ਵੀ ਹੈਗੀਆਂ, ਹਾਈ ਕੈਲਰੀ ਡਾਈਟ ਹੈਗੀ ਆ, ਉਸ ਤੋਂ ਅਵਾਇਡ ਕਰਨਾ ਚਾਹੀਦਾ ਹੈਗਾ ਆਪਾਂ ਨੂੰ, ਠੀਕ ਹੈ ਨਾ ਜੀ।
ਜੀ ਜੀ ਜੀ।
ਇਹ ਦੋ ਚੀਜ਼ਾਂ ਕਰ ਲਈਆਂ ਤਾਂ ਇਹ ਚੀਜ਼ਾਂ ਜੇ ਤੁਹਾਡਾ weight ਤੁਹਾਡਾ ਸਹੀ ਹੈ, ਨਾ ਤੁਹਾਨੂੰ ਹਾਈਪਰਟੈਂਸ਼ਨ ਹੋਣੀ, ਨਾ ਤੁਹਾਨੂੰ ਡਾਇਬਟੀਜ਼ ਹੋਣੀ। ਇਹ ਬੇਸਿਕ ਰੂਟ ਕਾਜ਼ ਹੈਗਾ ਜੀ।
ਬਹੁਤ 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 ਧੰਨਵਾਦ।
ਹਾਂਜੀ ਹਾਂਜੀ ਹਾਂਜੀ
ਦੇਖੋ, ਤੁਸੀਂ ਡਾਕਟਰ ਸਾਹਿਬ ਦੇ ਬਹੁਤ ਅੱਛੇ ਮੈਸੇਜ ਸੁਣੇ। ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਓ ਤਾਂ ਕਿ ਤੁਸੀਂ ਹੈਲਥ ਕੇਅਰ ਦੇ ਵਾਸਤੇ ਪ੍ਰੀਕਾਸ਼ਨਰੀ ਤਰੀਕੇ ਜ਼ਰੂਰ ਅਪਣਾਓ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਕੁਝ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
ਹਾਂਜੀ, thank you ਜੀ। ਬਸ ਇਹੀ ਹੈ ਜੀ ਵੀ ਜਿਹੜਾ ਚੀਜ਼ਾਂ ਦੱਸੀਆਂ ਹੈਗੀਆਂ ਵੀ ਇੱਕ ਤਾਂ ਉਹ ਜਿਹੜੇ ਹੈਗੇ ਆ ਚੀਜ਼ਾਂ ਜਿਹੜੀਆਂ ਆਰਗੈਨਿਕ ਹੈਗਾ ਜਾਂ ਜੋ ਵੀ ਕੁਝ ਹੈਗਾ। ਈਵਨ ਮੋਗੇ ਦੀ ਵੀ ਆਈ ਸੀ ਪਰਸੋਂ ਖਬਰ ਆਈ ਹੈਗੀ ਆ ਵੀ ਮੋਗੇ ਆ ਨਾ ਜੀ, ਉੱਥੇ ਲੋਕ ਬਹੁਤ ਲੈਂਦੇ ਹੈਗੇ ਆ ਵੀ ਆਰਗੈਨਿਕ ਚੀਜ਼ ਯੂਜ਼ ਕਰਨ।
ਜੀ ਜੀ ਹਾਂਜੀ ਹਾਂਜੀ ਆਈ ਹਾਂ ਹਾਂਜੀ।
ਜੇ ਕਣਕ ਵੀ ਹੈਗੀ ਆ, ਉਹ ਵੀ ਆਰਗੈਨਿਕ ਆ, ਉਹ ਵੀ ਸਾਰਾ ਬਹੁਤ ਘੱਟ ਸਕਦਾ। ਸੈਕਿੰਡ ਹੈਗਾ ਵੀ ਜਿਹੜੀ ਲਾਈਫ ਸਟਾਈਲ ਆਪਦਾ ਮੋਡੀਫਿਕੇਸ਼ਨ ਹੈਗੀ ਆ, ਉਹ ਚਾਹੀਦੀ ਹੈਗੀ ਆ ਖਾਣ ਪੀਣ ਲਈ ਵੀ ਤੇ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਵੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਕਮੈਂਟ ਬਾਕਸ ਜ਼ਰੂਰ ਕਮੈਂਟ ਕਰਨਾ ਤੁਹਾਨੂੰ ਕਿਹੋ ਜਿਹੀ ਇੰਟਰਵਿਊ ਲੱਗੀ, ਸੋ ਇਸ ਤੇ ਅਮਲ ਜ਼ਰੂਰ ਕਰਨਾ। ਮਿਹਰਬਾਨੀ।